ਉਸ ਦੇ ਸਪਤ ਕਾਪੀ ਤਾਦਰ ਦਾ ਜਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਕੇਹਾਦਰ ਜੀ ਮਹਾਰਾਜ ਉਹਨਾਂ ਦੇ ਮubaruk ਅਸਥਾਨ ਜਿੱਥੇ ਸਤਿ ਪਾਤਸ਼ਾਹ ਜੀ ਦੇ ਪਾਵਨ ਸੀਸ ਦਾ ਸਸਕਾਰ ਕਲਗੀਧਰ ਪਾਤਸ਼ਾਹ ਜੀ ਨੇ ਆਪ ਕੀਤਾ ਉਸ ਮubaruk ਅਸਥਾਨ ਤੇ ਆਪਾਂ ਖੜੇ ਆਂ गुरु पते की सांच पाई के वाहे गुरु जी का वाहे गुरु जी पते आसी समूह अनंत प्रसाद के वासी इथे जो आज नानकसर वाले महापुरुष संत बाबा कला सिंह जी संत बाबा गोरा सिंह जी मंडली कला वाले बाबा बाबा गुरजीत सिंह जी बाबा लखा सिंह जी जो वाले बाबा सुखदेव सिंह जी ਉਹ ਜੁਗਵਾਲੇ ਬਾਬਾ ਗੁਰਬਖਸ਼ ਸਿੰਘ ਜੀ ਬੰਦਨੀ ਕਲਾ ਵਾਲੇ ਔਰ ਜਿਤਨੇ ਵੀ ਨਾਮ ਸਾਰ ਦੇ ਮਹਾਪੁਰਸ਼ ਅੱਜ ਸੰਗਤ ਨੂੰ ਵੱਡੀ ਗਿਣਤੀ ਦੇ ਵਿੱਚ ਲੈ ਕੇ ਪੰਜ ਪਿਆਰੀਆਂ ਦੀ ਅਗਵਾਈ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਬਸਤੀ ਦੇ ਜੋ ਵਿਸ਼ਾਲ ਨਗਰ ਕੀਰਤਨ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਆਨੰਦਪੁਰ ਸਾਹਿਬ ਵਿਖੇ ਪਹੁੰਚੀ ਆ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਦੀ ਸੰਗਤ ਦਾ ਮਹਾਪੁਰਸ਼ਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਪੰਥਕ ਤੌਰ ਤੇ ਇਹ ਜੋ ਸ਼ਤਾਬਦੀ ਹੈ 21 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਇਸੇ ਗੁਰਦੁਆਰਾ ਸਾਹਿਬ ਵਿਖੇ ਪੰਥ ਦੇ ਨੁਮਾਇੰਦਾਂ ਦੁਆਰਾ ਖਰੂਮਣੀ ਨਿਗਰਾਨਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਹੀ ਪੰਥ ਦੇ ਸਹਿਯੋਗ ਦੇ ਨਾਲ ਮਨਾਈ ਜਾਣੀ ਹੈ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਹਾਂ ਇਹ ਦੋ ਵੀ ਵੱਡੀ ਗਿਣਤੀ ਦੇ ਵਿੱਚ ਆਪਾਂ ਇੱਥੇ ਹਾਜ਼ਰੀ ਭਰਨੀ ਹੈ ਸਗਦਾ ਜਿਵੇਂ ਵੀ ਕਦਮ ਚੱਲ ਕੇ ਅਨੰਦਪੁਰ ਸਾਹਿਬ ਆਇਆ ਨੇ ਸੱਚੇ ਪਾਤਸ਼ਾਹ ਕਦਮ ਕਦਮ ਲੇਖੇ ਲਾਉਣ ਵਰ ਸਿੱਧੀ ਵਾਲਾ ਜੀਵਨ ਬਖਸ਼ਣ ਅੰਗ ਸੰਗ ਸਹਾਈ ਹੋਣ ਕੌਮ ਦੇ ਵਿੱਚ ਏਕਤਾ ਇਤਫਾਕ ਇਸੇ ਤਰ੍ਹਾਂ ਪਾਤਸ਼ਾਹ ਵਡਾਈ ਰੱਖਣ ਆਸੀਸਾਂ ਦੇ ਵੱਧ ਤੋਂ ਵੱਧ ਸੇਈ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰੀਏ ਬਾਣੀ ਨਾਲ ਜੁੜੀਏ ਬਾਣੀ ਨਾਲ ਜੁੜੀਏ ਮੈਂ ਫੇਰ ਤੋਂ ਸਾਰੇ ਜੀ ਮਹਾਪੁਰਸ਼ਾਂ ਦਾ ਅਤੇ ਸਰਦਾਰ ਗੁਰਜਨ ਸਿੰਘ ਜੀ ਗੜੀਵਾਲ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਮੈਂਬਰ ਸਰਦਾਰ ਹਰਜੀਤ ਸਿੰਘ ਜੀ ਮੇਜਰ ਸਿੰਘ ਜੀ ਔਰ ਹੋਰ ਜਿੰਨੇ ਵੀ ਸਾਡੇ ਮੈਂਬਰ ਸਾਂ ਇੱਥੇ ਪਹੁੰਚੇ ਆ ਅਮਰਜੀਤ ਸਿੰਘ ਜੀ ਸਾਰਿਆਂ ਦਾ ਧੰਨਵਾਦ ਆਪਾਂ ਇਸੇ ਤਰ੍ਹਾਂ ਸ਼ਤਾਬਦੀ ਜਿਹੜੀ ਹੈ ਪੂਰੇ ਖਾਲਸਾਈ ਰਾਹੋ ਦਰਾਲ ਦੇ ਨਾਲ ਪੰਥ ਨੇ ਇਸ ਧਰਤੀ 'ਤੇ ਮਨਾਉਣੀ ਹੈ ਕਿਉਂਕਿ ਇਸ ਸ਼ਤਾਬਦੀ ਦਾ ਮਨਾਉਣ ਦਾ ਮੌਕਾ ਭਾਗਾਂ ਵਾਲਿਆਂ ਨੂੰ ਮਿਲਦਾ ਮੈਂ ਫੇਰ ਤੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੁਣ ਸ਼ਬਦ ਚੰਕੀ ਸ਼ੁਰੂ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਮਹਾਰਾਜ ਜੀ 350 ਸਾਲਾਂ ਦੀ ਇਸ ਸਾਦੀ ਨੂੰ ਮੋਹ ਰੱਖਦਿਆਂ ਜੋ ਸਮੂਹ ਸੰਪਰਦਾਇ ਨਾਨਕ ਸਰ ਤੋਂ ਲੈ ਕੇ ਅੱਜ ਸਵੇਰ ਤੋਂ ਨਾਨਕ ਸਰ ਤੋਂ ਸ੍ਰੀ ਅਨੰਦਪੁਰ ਸਾਹਿਬ ਜੋ ਨਗਰ ਕੀਰਤਨ ਚੱਲਿਆ ਇਥੇ ਆ ਕੇ ਸਮਾਪਤੀ ਹੋਈ ਸਾਰੇ ਮਹਾਂਪੁਰਖਾਂ ਨੇ ਦੀਵਾਨ ਦੇ ਵਿੱਚ ਨਜ਼ਰ ਗੀਤ ਦੇ ਵਿੱਚ ਹਾਜ਼ਰੀ ਭਰੀ ਜਿੱਤੇ ਵਿਸ਼ੇਸ਼ ਤੌਰ ਤੇ ਧੰਨ ਧੰਨ ਬਾਬਾ ਜੋਰਾ ਸਿੰਘ ਦੀ ਪਤਲੀ ਕਲਾ ਬਾਲੀ ਨਾਂ ਦੀ ਸ਼ੁਰੋਤ ਅਰਵਾਦ ਦੀ ਬਾਨੀ ਉਹਨਾਂ ਨੇ ਜੰਤੇਦਾਰ ਸਾਹਿਬ ਸਰਦਾਰ ਸਿੱਧ ਸਹਿਬ ਗਿਆਨੀ ਕੁਲਦੀਪ ਸਿੰਘ ਜੀ ਨੂੰ ਜੋ ਵਿਸ਼ੇਸ਼ ਤੌਰ ਤੇ ਸਰੂਪਾ ਭੀਜਿਆ ਦੇ ਸੋਨੇ ਦਾ ਖੰਡਾ ਭੀਜਿਆ ਜੋ ਉਹਨਾਂ ਨੂੰ ਬਾਬਾ ਗੁਰਨਾਥ ਸਿੰਘ ਦੀ ਸੋਨੇ ਦੇ ਖੰਡੇ ਦੀ ਤੇ ਸਰੂਪੇ ਦੀ ਕਸੂ ਸਤਾਰੇ ਸਾਰੀ ਪ੍ਰੇਮ ਨਾਲ ਪਿਆਰ ਨਾਲ ਬਰਲਾਉ ਫਤਿ ਆਪੋ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਨੇ سونے ਦਾ ਖੰਡਾ ਭੇਜਿਆ ਨਾ ਸਿਰ ਮੱਥੇ ਟਿਕੂ ਕਰਨਾ ਪਰ ਇਹ سونے ਦਾ ਖੰਡਾ ਜਿਹੜਾ ਵਾਹ ਇਹ ਬਾਦਸ਼ਾਹ ਦੇ ਚਰਨਾਂ ਦੇ ਵਿੱਚ ਦੀ ਸ਼ੋਭਾ ਦਾ ਇਹ ਕਰਕੇ ਆਪਾਂ ਗੁਰ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਦੀ ਬਾਬਾ ਜੀ ਵੱਲੋਂ ਦਤਾ ਹੋਇਆ ਇਹ ਜੋ ਫੰਡਾ ਸਾਹਿਬ ਆ ਇਹਨੂੰ ਸਿਸ਼ੋਬਤ ਕਰਕੇ ਜਾਣਾ ਮੈਂ ਬਾਬਾ ਜੀ ਦਾ ਇਹਨੂੰ ਧੰਨਵਾਦ ਕਰਦਾ ਹਾਂ ਔਰ ਬਦਗੀ ਵਾਲੇ ਮਹਾਂਪੁਰਸ਼ਾਂ ਪਰ ਕਿਉਂਕਿ ਆਪਾਂ ਗੁਰੂ ਦੀ ਸ਼ਤਾਬ ਦੀ ਮਨਾ ਰਹੇ ਹਾਂ ਇਸ ਕਰਕੇ ਜੋ ਇਹ ਭੇਟਾ ਵਾ ਇਹ ਗੁਰੂ ਦਾ ਦੇਵੇ ਛੋ ਲਈਆ ਉਹ ਆਪਾਂ ਇਹ ਜਿਹੜਾ ਫੰਡਾ ਸਾਹਿਬ ਆ ਪੂਰਨ ਸਰਕਾਰ ਦੇ ਨਾਲ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਪਣ ਕਰਦੇ ਆਂ ਵਾਹਿਗੁਰੂ ਜੀ ਦਾ ਪਰਸਾ ਵਾਹਿਗੁਰੂ ਜੀ ਕੀ ਛੱਰੇ ਤੇ ਬਲਾਵੇ ਸ੍ਰੀ ਗੁਰਦੇਵਹਦਰ ਸਾਹਿਬ ਦੇ ਮਨ ਨੂੰ ਭਾਵੇ ਨਾ ਲਾ ਜਾਵੇ ਸਤਿਗੁਰੂ ਦਾ